ਕਿਸੇ ਵਕਤ ਭਾਰਤ ਵਿੱਚ ਸਵੰਬਰ ਸਮਾਜਿਕ ਕਿਰਿਆ ਸੀ ਔਰ ਧਰਮ ਦੀ ਦੁਨੀਆ 'ਚ ਵੀ ਕਾਬਲੇ ਕਬੂਲ ਸੀ। ਸਵੰਬਰ, ਸਵੰਵਰ, ਖੁਦ ਵਰ ਚੁਣਨਾ, ਆਪ ਵਰ ਚੁਣਨਾ। ਬੱਚੀਆਂ ਆਪਣਾ ਵਰ ਖੁਦ ਚੁਣਦੀਆਂ ਸਨ, ਮਾਂ-ਬਾਪ ਨਹੀਂ ਚੁਣਦੇ ਸਨ। ਯੂਰਪ ਤੇ ਅਮਰੀਕਾ ਨੇ ਜਿਸ ਨੂੰ ਅੱਜ ਅਪਣਾਇਆ, ਜਿਸ ਰਸਮ ਨੂੰ, ਇਹ ਭਾਰਤ ਵਿੱਚ ਪਹਿਲੇ ਫੇਲ ਹੋ ਚੁੱਕੀ ਹੈ, ਹਜ਼ਾਰਾਂ ਸਾਲ ਪਹਿਲੇ ਫੇਲ ਹੋ ਚੁੱਕੀ ਹੈ। ਸਵੰਬਰ, ਬੱਚੀ ਆਪਣਾ ਵਰ ਖੁਦ ਚੁਣੇ, ਮਾਂ-ਬਾਪ ਕਿਉਂ ਚੁਣਨ? ਜ਼ਿੰਦਗੀ ਕੱਟਣੀ ਹੈ ਬੱਚੀ ਨੇ, ਉਹ ਆਪਣਾ ਵਰ ਖੁਦ ਚੁਣੇ। ਖੁੱਲ੍ਹ ਸੀ, ਆਜ਼ਾਦੀ ਸੀ। ਇਸ ਨੂੰ ਸਵੰਬਰ ਕਹਿੰਦੇ ਸਨ। ਸਵੰਵਰ, ਖੁਦ ਵਰ ਚੁਣਨਾ ਹੈ, ਆਪ ਵਰ ਚੁਣਨਾ ਹੈ। ਮਾਂ-ਬਾਪ ਕਿਉਂ ਚੁਣਨ, ਸਮਾਜ ਕਿਉਂ ਚੁਣੇ? ਬੱਚੀ ਆਪਣਾ ਵਰ ਖੁਦ ਚੁਣੇਗੀ। ਸਹਿਜੇ ਸਹਿਜੇ ਇਸ ਖੁੱਲ੍ਹ ਦਾ ਨਤੀਜਾ ਇਹ ਹੋਇਆ, ਫੋਕੇ ਜਜ਼ਬਿਆਂ ਦੇ ਤਹਿਤ ਬੱਚੀ ਵਰ ਚੁਣ ਲੈਂਦੀ ਸੀ, ਨਿਭਦੀ ਨਹੀਂ ਸੀ। ਰਿਸ਼ਤੇ ਟੁੱਟਦੇ ਸਨ, ਬੱਚੇ ਰੁੱਲਦੇ ਸਨ। ਜੋ ਦੁਖਾਂਤ ਅੱਜ ਯੂਰਪ ਤੇ ਅਮਰੀਕਾ ਭੋਗ ਰਿਹਾ ਹੈ, ਇਹ ਪਹਿਲੇ ਭਾਰਤ ਭੋਗ ਚੁੱਕਿਆ ਹੈ। ਇਹ ਵੀ ਮੈਂ ਅਰਜ਼ ਕਰ ਚੁੱਕਿਆ। ਜਦ ਭਾਰਤ ਸੋਨੇ ਦੀ ਚਿੜੀਆ ਸੀ ਤੇ ਸਾਰੀ ਦੁਨੀਆ ਦੇ ਲੋਕ ਧਨ ਕਮਾਉਣ ਲਈ ਵੀ ਹਿੰਦੁਸਤਾਨ ਹੀ ਜਾਂਦੇ ਸਨ, ਅਫਗਾਨੀ ਜਾਂਦੇ ਸਨ, ਇਰਾਨੀ ਜਾਂਦੇ ਸਨ, ਅਰਬ ਜਾਂਦਾ ਸੀ, ਡੱਚ ਗਏ, ਪੁਰਤਗੇਜ਼ ਗਏ, ਮੰਗੋਲ ਗਏ, ਫ੍ਰੈਂਚ ਗਏ, ਫਿਰ ਬਾਅਦ ਵਿੱਚ ਅੰਗਰੇਜ਼ ਵੀ ਵਪਾਰੀ ਬਣ ਕੇ ਵਪਾਰ ਕਰਨ ਲਈ ਗਏ। ਸਾਰਿਆਂ ਦੀ ਨਿਗਾਹ ਦਾ ਕੇਂਦਰ ਹਿੰਦੁਸਤਾਨ, ਸੋਨੇ ਦੀ ਚਿੜੀਆ, ਦੌਲਤ ਨਾਲ ਮਾਲਾ ਮਾਲ ਦੇਸ਼ ਸੀ ਉਸ ਜ਼ਮਾਨੇ ਸਭ ਦਾ ਸ਼ਿਖਰ। ਦੁਨੀਆ ਦਾ ਵਪਾਰੀ, ਦੁਨੀਆ ਦਾ ਰਾਜਨੀਤਿਕ, ਦੁਨੀਆ ਦਾ ਕਲਾਕਾਰ ਹਿੰਦੁਸਤਾਨ ਦੀ ਤਰਫ ਜਾਂਦਾ ਸੀ। ਇਹੀ ਕਾਰਨ ਹੈ ਕਿ ਪ੍ਰਾਚੀਨ ਕਲਾ ਲਈਏ ਹਿੰਦੁਸਤਾਨ ਦੀ ਤੇ ਸ਼ਿਖਰ ਤੇ ਪਹੁੰਚੀ ਹੋਈ ਹੈ। ਸੰਗ ਤਰਾਸ਼ੀ, ਚਿੱਤਰਕਲਾ, ਸੰਗੀਤ ਦੀ ਕਲਾ, ਹੈਰਾਨਗੀ ਹੈ। ਸਾਰਾ ਦਿਮਾਗ ਉੱਥੇ ਇਕੱਠਾ ਹੋ ਗਿਆ ਸੀ। ਸੋਨੇ ਦੀ ਚਿੜੀਆ ਸੀ। ਸਹਿਜੇ ਸਹਿਜੇ ਜੋ ਵਪਾਰੀ ਬਣ ਕੇ ਗਏ, ਰਾਜਨੀਤਿਕ ਬਣ ਕੇ ਗਏ, ਕਾਬਜ਼ ਹੋ ਗਏ, ਦੇਸ਼ ਵਾਸੀਆਂ ਨੂੰ ਗੁਲਾਮ ਕਰ ਦਿੱਤਾ ਤੇ ਦੇਸ਼ ਵਾਸੀਆਂ ਦੀ ਧਨ ਦੇ ਵਿੱਚ ਕੋਈ ਬਹੁਤੀ ਰੁਚੀ ਵੀ ਨਹੀਂ ਰਹਿ ਗਈ ਸੀ। ਜੈਸੇ ਕਹਿੰਦੇ ਨਾ, ਮੱਛੀ ਪੱਥਰ ਨੂੰ ਚੱਟ ਕੇ ਮੁੜਦੀ ਹੈ, ਉਹ ਮੁੜ ਪਏ ਸਨ। ਰਾਜਕੁਮਾਰ ਜੋਗੀ ਬਣਨ ਲੱਗ ਪਏ ਸਨ। ਕਹਿੰਦੇ ਸਨ, ਨਹੀਂ, ਦੇਖ ਲਿਆ ਧਨ, ਧਰਮ ਚਾਹੀਦਾ ਹੈ, ਦੇਖ ਲਏ ਨੇ ਪਦਾਰਥ, ਪਰਮਾਤਮਾ ਚਾਹੀਦਾ ਹੈ।
ਦੇਖ ਲਿਆ ਸੰਸਾਰ, ਨਿਰੰਕਾਰ ਚਾਹੀਦਾ ਹੈ। ਰਾਜਿਆਂ ਦੇ ਲੜਕੇ ਵੀ ਇਸ ਮਾਰਗ ਤੇ ਚੱਲਦੇ ਸਨ ਔਰ ਇਸ ਤਰੀਕੇ ਨਾਲ ਧਰਮ ਦੀ ਦੁਨੀਆ ਉੱਥੇ ਪੈਦਾ ਹੋਈ। ਸੰਸਾਰ ਦੇਖ ਲਿਆ ਸੀ ਰੱਜ ਕੇ, ਤੇ ਸੰਸਾਰ ਤੋਂ ਬੇਫਿਕਰ ਹੋਏ ਤਾਂ ਹੋਇਆ ਕਿ ਗੁਲਾਮ ਹੋ ਗਏ। ਵਪਾਰੀ ਜੋ ਗਏ ਮਾਲਕ ਬਣ ਗਏ, ਰਾਜਨੀਤਿਕ ਜੋ ਗਏ ਮਾਲਕ ਬਣ ਗਏ। ਫਿਰ ਲੁਟੇਰਿਆਂ ਨੂੰ ਵੀ ਖੁੱਲ੍ਹ ਮਿਲ ਗਈ, ਬਾਬਰ ਜੈਸਿਆਂ ਨੂੰ, ਦੁਰਾਨੀ ਜੈਸਿਆਂ ਨੂੰ। ਦੇਸ਼ ਗੁਲਾਮ ਹੋਇਆ। ਜਦ ਦੇਸ਼ ਸੰਪੰਨ ਸੀ, ਸੋਨੇ ਦੀ ਚਿੜੀਆ ਸੀ, ਉੱਥੇ ਉਸ ਵਕਤ ਇਹ ਰਸਮਾਂ ਪ੍ਰਚਲਿਤ ਹੋਈਆਂ ਔਰ ਵਾਕਈ ਸੁਖਿਆਰੇ ਸਮਾਜ ਦੇ ਵਿੱਚ ਸਭ ਕੁਝ ਹੋ ਜਾਂਦਾ ਹੈ। ਸਮਾਜ ਸੁਖਿਆਰਾ ਹੋ ਗਿਆ ਸੀ, ਬਹੁਤ ਸੰਪੰਨ ਹੋ ਗਿਆ ਸੀ, ਅਮੀਰ ਹੋ ਗਿਆ ਸੀ। ਸਵੰਬਰ ਬੱਚੀ ਆਪਣਾ ਵਰ ਖੁਦ ਚੁਣੇ, ਮਾਂ-ਬਾਪ ਕਿਉਂ ਚੁਣਨ? ਜ਼ਿੰਦਗੀ ਕੱਟਣੀ ਹੈ ਬੱਚੀ ਨੇ, ਮਾਂ-ਬਾਪ ਨੇ ਥੋੜੀ ਕੱਟਣੀ। ਉਹਨਾਂ ਨੇ ਕੱਟ ਲਈ ਜਿਸ ਤਰ੍ਹਾਂ ਕੱਟ ਲਈ, ਅੱਗੋਂ ਬੱਚੀ ਨੇ ਕੱਟਣੀ, ਉਹ ਆਪਣਾ ਵਰ ਖੁਦ ਚੁਣੇ। ਸੀਤਾ ਵੀ ਆਪਣਾ ਵਰ ਖੁਦ ਚੁਣਦੀ ਸੀ। ਰਾਵਣ ਦੀ ਭੈਣ ਸਰੂਪਨਖਾ ਘਰ ਦੀ ਇਜਾਜ਼ਤ ਤੋਂ ਬਿਨਾਂ ਵਰਮਾਲਾ ਪਹਿਨਾਂਦੀ ਏ ਲਕਸ਼ਮਣ ਨੂੰ, ਸਵੰਬਰ। ਇਹ ਗੱਲ ਵੱਖਰੀ ਏ, ਲਕਸ਼ਮਣ ਨੇ ਠੁਕਰਾ ਦਿੱਤਾ। ਉਹਨੇ ਆਖਿਆ ਨਹੀਂ, ਇੱਕ ਤੇ ਮੈਂ ਬਨਵਾਸ ਕੱਟ ਰਿਹਾ 14 ਸਾਲ ਦਾ ਭਰਾ ਦੇ ਨਾਲ, ਘਰੋਂ ਨਿਕਲੇ ਸਨ। ਦੂਸਰਾ ਤਾ ਜ਼ਿੰਦਗੀ ਵਿਆਹ ਨਾ ਕਰਨ ਦਾ ਮੈਂ ਪ੍ਰਣ ਕੀਤਾ ਹੈ, ਤੂੰ ਇਹ ਵਰਮਾਲਾ ਮੈਨੂੰ ਨਾ ਪਹਿਨਾ। ਇਸ ਦਾ ਮਤਲਬ ਹੈ ਇਤਨੇ ਵੱਡੇ ਰਾਜੇ ਦੀ ਭੈਣ ਲੰਕੇਸ਼ ਉਹ ਆਪਣਾ ਵਰ ਖੁਦ ਚੁਣਦੀ ਹੈ, ਭਰਾ ਨੂੰ ਦੱਸੇ ਬਿਨਾ, ਮਾਂ-ਬਾਪ ਨੂੰ ਦੱਸੇ ਬਿਨਾ, ਔਰ ਕੋਈ ਇਲਜ਼ਾਮ ਨਹੀਂ। ਇਹ ਇਤਿਹਾਸਕ ਇਸਤਰੀਆਂ ਨੇ, ਹਰ ਬੱਚੀ ਆਪਣਾ ਵਰ ਖੁਦ ਚੁਣਦੀ ਸੀ। ਜੈਸੇ ਅਸੀਂ ਕਹਿੰਦੇ ਹਾਂ ਧੰਨ ਗੁਰੂ ਅਮਰਦਾਸ ਜੀ ਦੇ ਲੰਗਰ ਦੀ ਪੰਗਤ ਦੇ ਵਿੱਚ ਅਕਬਰ ਵੀ ਆ ਕੇ ਬੈਠਾ। ਹਜ਼ਾਰਾਂ ਸਿੰਘ ਰੋਜ਼ ਬੈਠਦੇ ਸਨ, ਹਜ਼ਾਰਾਂ ਭਗਤ ਰੋਜ਼ ਬੈਠਦੇ ਸਨ, ਪਰ ਚੂੰਕਿ ਅਕਬਰ ਇਤਿਹਾਸਕ ਮਨੁੱਖ ਹੈ, ਇਸ ਦਾ ਜ਼ਿਕਰ ਕਰਨਾ ਪੈਂਦਾ ਹੈ। ਅਕਬਰ ਤਵਾਰੀਖੀ ਇਨਸਾਨ ਹੈ, ਇਸ ਦਾ ਜ਼ਿਕਰ ਕਰਨਾ ਪੈਂਦਾ ਹੈ, ਵਰਨਾ ਹਜ਼ਾਰਾਂ ਲੋਕ ਰੋਜ਼ ਆਉਂਦੇ ਸਨ। ਤੋ ਦ੍ਰੋਪਦੀ ਦਾ ਜ਼ਿਕਰ, ਸੀਤਾ ਦਾ ਜ਼ਿਕਰ, ਮਦੋਦਰੀ ਦਾ ਜ਼ਿਕਰ, ਸਰੂਪਨਖਾ ਦਾ ਜ਼ਿਕਰ, ਕਿਉਂਕਿ ਇਤਿਹਾਸਕ ਇਸਤਰੀਆਂ ਨੇ। ਸਵੰਬਰ ਸੀ, ਇਹ ਪ੍ਰਥਾ ਫੇਲ ਹੋ ਗਈ। ਬੱਚੀ ਭਾਵਕ ਹੁੰਦੀ ਹੈ ਔਰ ਇਸਤਰੀ ਦੇ ਅੰਦਰ ਭਾਵਨਾ ਉਂਝ ਵੀ ਪ੍ਰਧਾਨ ਹੁੰਦੀ ਹੈ, ਵਿਸ਼ਵਾਸ ਭਰੋਸਾ ਬਹੁਤ ਪ੍ਰਧਾਨ ਹੁੰਦਾ ਹੈ।
ਭਾਵੁਕਤਾ ਵਸ ਹੋ ਕੇ ਭਰੋਸਾ ਕਰ ਲੈਂਦੀ ਸੀ, ਵਰਮਾਲਾ ਪਹਿਨਾ ਦਿੰਦੀ ਸੀ, ਅੱਗੋਂ ਰਿਸ਼ਤੇ ਨਿਭਦੇ ਨਹੀਂ ਸਨ, ਟੁੱਟ ਜਾਂਦੇ ਸਨ, ਬੱਚੇ ਰੁਲਦੇ ਸਨ। ਸਮਾਜ ਨੇ ਫੈਸਲਾ ਕੀਤਾ ਇਹ ਰਸਮ ਬੰਦ, ਹੁਣ ਨਹੀਂ। ਜਿਹੜੀ ਬੱਚੀ ਖੁਦ ਵਰ ਚੁਣੇਗੀ ਉਹ ਕਲੰਕਿਤ ਹੋਵੇਗੀ, ਸਮਾਜ ਉਸ ਨੂੰ ਦੋਸ਼ੀ ਠਹਿਰਾਏਗਾ। ਤੋ ਹਿੰਦੁਸਤਾਨ ਦੀ ਪ੍ਰਥਾ ਬਣ ਗਈ, ਉਹ ਬੱਚੀ ਬਦਚਲਨ ਹੈ ਕਿਉਂਕਿ ਉਸਨੇ ਸਮਾਜ ਦਾ ਕਾਨੂੰਨ ਤੋੜ ਦਿੱਤਾ। ਪਰ ਕੱਲ ਤੱਕ ਤੇ ਐਸੀ ਗੱਲ ਨਹੀਂ ਸੀ, ਕੱਲ ਤੱਕ ਤੇ ਸਵੰਬਰ ਖੁਦ ਵਰ ਚੁਣਦੀ ਹੈ ਦ੍ਰੋਪਦੀ, ਵਰ ਚੁਣਦੀ ਹੈ ਸੀਤਾ, ਵਰ ਚੁਣਦੀ ਹੈ ਸਰੂਪਨਖਾ, ਉਹਨਾਂ ਦੇ ਤੇ ਕੋਈ ਇਲਜ਼ਾਮ ਨਹੀਂ। ਕੱਲ ਤੱਕ ਜੋ ਪੁੰਨ ਸੀ ਅੱਜ ਪਾਪ ਕਿਸ ਤਰ੍ਹਾਂ ਹੋ ਗਿਆ? ਸਮਾਜ ਦੀਆਂ ਰਸਮਾਂ ਨੇ ਇਹਨੂੰ ਪਾਪ ਪੁੰਨ ਦੇ ਚ ਨਹੀਂ ਲੈਣਾ। ਇਹ ਵੀ ਮੈਂ ਅਰਜ਼ ਕਰਾਂ, ਕੁਝ ਖਾਨ ਪਾਨ ਦੇ ਆਧਾਰ ਨੂੰ ਪਾਪ ਪੁੰਨ ਦੇ ਚ ਲਿਆ ਤਾਂ ਫਿਰ ਈਸਾ ਤੇ ਮੁਹੰਮਦ ਸਾਹਿਬ ਨੂੰ ਅਸੀਂ ਸਵਰਗ ਦੇ ਚ ਨਹੀਂ ਮੰਨ ਸਕਦੇ, ਖੁਦਾ ਨਾਲ ਜੁੜੀਆਂ ਹੋਈਆਂ ਆਤਮਾਵਾਂ ਨਹੀਂ ਮੰਨ ਸਕਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਆਪਣੇ ਆਪਣੇ ਢੰਗ ਨੇ, ਆਪਣੇ ਆਪਣੇ ਤੌਰ ਤਰੀਕੇ ਨੇ। ਔਰ ਮੈਂ ਤੇ ਇਸ਼ਾਰਤਨ ਇਤਨਾ ਹੀ ਕਹਿ ਸਕਦਾ ਹਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਕਿਹੜਾ ਖਾਣਾ ਜਿਤ ਖਾਧੇ ਤਨ ਪੀੜੀਏ, ਮਨ ਮੈਂ ਚਲੇ ਵਿਕਾਰ। ਸਨਾਤਨ ਮਤ ਦੇ ਕੁਝ ਸਾਧੂ ਦੁੱਧ ਵੀ ਨਹੀਂ ਪੀਂਦੇ, ਕਹਿੰਦੇ ਲਿਕਵਿਡ ਮਾਸ ਹੈ, ਖੂਨ ਚੋਂ ਬਣਦਾ ਹੈ, ਮਾਸ ਦਾ ਤੱਤ ਹੈ, ਨਿਚੋੜ ਹੈ, ਨਹੀਂ ਪੀਂਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਅਲਵਰ ਸਮਾਗਮ ਦੇ ਵਿੱਚ ਮੰਦਸੌਰ ਤੋਂ 2 ਸਾਲ ਪਹਿਲੇ 2-3 ਸੰਤ ਆਏ ਸਨਾਤਨ ਮਤ ਦੇ, ਦੁੱਧ ਪੀਣ ਤੋਂ ਵੀ ਇਨਕਾਰੀ। ਕਹਿਣ ਲੱਗੇ ਨਹੀਂ, ਚਾਹ ਪੀਣੀ ਹੈ ਪਰ ਕਾਹਵਾ, ਦੁੱਧ ਨਾ ਪਾਇਓ। ਬਾਅਦ ਵਿੱਚ ਪਤਾ ਚੱਲਿਆ ਦੁੱਧ ਨੂੰ ਹੱਥ ਵੀ ਨਹੀਂ ਲਾਉਂਦੇ, ਕਹਿੰਦੇ ਨੇ ਮਾਸ ਹੈ, ਲਿਕਵਿਡ ਮਾਸ ਹੈ, ਠੋਸ ਮਾਸ ਨਹੀਂ ਹੈ, ਸੋਲਿਡ ਨਹੀਂ ਹੈ, ਲਿਕਵਿਡ ਹੈ, ਮਾਸ ਹੈ, ਅਸੀਂ ਨਹੀਂ ਪੀਂਦੇ। ਕਹਿੰਦੇ ਨੇ ਕੁਛ ਮਾਸ ਐਸਾ ਹੈ ਖਾਇਆ ਜਾਂਦਾ ਹੈ, ਕੁਛ ਮਾਸ ਐਸਾ ਹੈ ਪੀਤਾ ਜਾਂਦਾ ਹੈ। ਉਹਨਾਂ ਦੀ ਆਪਣੀ ਵਿਆਖਿਆ, ਉਹਨਾਂ ਦੇ ਆਪਣੇ ਢੰਗ, ਉਹਨਾਂ ਦੇ ਆਪਣੇ ਤੌਰ ਤਰੀਕੇ। ਖੈਰ, ਕੀ ਪਾਪ ਹੈ, ਕੀ ਪੁੰਨ ਹੈ, ਕਿਸ ਤਰ੍ਹਾਂ ਲਓਗੇ? ਜਿਸ ਕਰਮ ਤੋਂ ਕਿਸੇ ਮਨੁੱਖ ਨੂੰ ਚੋਟ ਪਹੁੰਚੇ ਔਰ ਉਸ ਦਾ ਮਨ ਦੁੱਖ ਨਾਲ ਪੀੜਤ ਹੋ ਜਾਏ, ਕਿਸੇ ਦੀ ਇੱਜ਼ਤ ਨੂੰ ਚੋਟ ਪਹੁੰਚਾਈ ਜਾ ਸਕਦੀ ਬੇਇੱਜ਼ਤੀ ਕਰਕੇ, ਅਸਮਤ ਨੂੰ ਚੋਟ ਪਹੁੰਚਾਈ ਜਾ ਸਕਦੀ ਹੈ, ਕਿਸੇ ਦੇ ਤਨ ਨੂੰ ਚੋਟ ਪਹੁੰਚਾਈ ਜਾ ਸਕਦੀ ਹੈ, ਕਿਸੇ ਦੀ ਧਨ ਸੰਪਦਾ ਨੂੰ ਚੋਟ ਪਹੁੰਚਾਈ ਜਾ ਸਕਦੀ ਹੈ, ਕਿਸੇ ਦੀ ਇੱਜ਼ਤ ਮਾਣ ਮਰਿਆਦਾ ਨੂੰ ਚੋਟ ਪਹੁੰਚਾਈ ਜਾ ਸਕਦੀ ਹੈ। ਔਰ ਚੋਟ ਕਿਸੇ ਥਾਂ ਤੇ ਵੀ ਪਹੁੰਚਾਓ, ਮਨ ਤੇ ਦੁਖੀ ਹੋਵੇਗਾ। ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਚੋਟ ਪਹੁੰਚਾਈ ਜਾ ਸਕਦੀ ਹੈ। ਬਸ ਇਹੀ ਪਾਪ ਹੈ, ਇਸ ਚੋਂ ਦੁੱਖ ਪੈਦਾ ਹੁੰਦਾ ਹੈ। ਜਦ ਮੇਰੇ ਕਿਸੇ ਕਰਮ ਨਾਲ ਅਗਲਾ ਰੋਇਆ, ਦੁਖੀ ਹੋਇਆ, ਇਹ ਦੁੱਖ ਪਲਟ ਕੇ ਵਾਪਸ ਆਏਗਾ, ਲਾਜ਼ਮੀ ਆਏਗਾ। ਔਰ ਜਿੰਨੇ ਚਿਰ ਤੱਕ ਪਾਪ ਨਾ ਮਿਟਣ, ਦੁੱਖ ਨਹੀਂ ਮਿਟਦੇ। ਪਾਪ ਦੀ ਛਾਪ ਨਾ ਮਿਟੇ, ਕੀਤੇ ਹੋਏ ਪਾਪਾਂ ਦੀ ਛਾਪ ਨਾ ਮਿਟੇ, ਤਾਂ ਵੀ ਦੁੱਖ ਨਹੀਂ ਮਿਟਦੇ। ਪਾਪ ਮਿਟ ਗਏ ਨੇ, ਪਹਿਚਾਣ ਕੀ ਹੋਵੇਗੀ? ਵਾਹਿਗੁਰੂ ਵਾਹਿਗੁਰੂ ਆਖਦਿਆਂ ਕਤਈ ਕੀਤੇ ਪਾਪ ਚੇਤੇ ਨਾ ਆਵਣ, ਮਿਟ ਗਏ ਨੇ, ਧੁਲ ਗਏ ਨੇ, ਇਹ ਪਹਿਚਾਣ ਹੈ। ਬਾਣੀ।